ਲੰਗਰ ਪਾਣੀ ਤੁਹਾਨੂੰ ਪਹੁੰਚਾਇਆ, ਪਾਣੀ ਤੁਹਾਨੂੰ ਪਹੁੰਚਾਇਆ, ਸਾਰੀ ਸੁਵਿਧਾ। ਸਾਡੇ ਮੱਥੇ ਤੇ ਲਿਖਿਆ ਬੀਜੇਪੀ ਦਾ ਬੰਦੇ ਆ।
20 ਬੰਦੇ ਤੁਸੀਂ ਕਿਸਾਨ, ਅਸੀਂ ਸਾਰੇ ਬੀਜੇਪੀ ਦੇ ਆ। ਹੁਣ ਤੱਕ ਤੁਹਾਡੇ ਨਾਲ ਗੋਲੇ ਖਾਦੇ ਨੇ, ਹੁਣ ਤੂੰ ਅਸੀਂ ਬੀਜੇਪੀ ਦੇ ਹੋ ਗਏ ਆ।
ਬਹਿ ਕੇ ਗੱਲ ਕਰ ਲਓ, ਬਹਿ ਕੇ। ਲੱਗੇ ਲਾ ਦੇ। ਬਹਿ ਜਾਓ ਤੇ ਗੱਲ ਤੇ ਕਰ ਲਓ।
ਨਹੀਂ।
ਇਹ ਗੱਲਾਂ ਬਹਿ ਕੇ।
ਤੇ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ, ਬਨੂੜ ਰੋਡ ਪੱਕਾ ਬੰਦ ਕਰਾਂਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ।
ਪਿੰਡਾਂ 'ਚ ਜਾਣਗੇ।
ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈਕਾਟ ਕਰਾਂਗੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਟੂ ਵੀਲਰ ਦਾ ਰਸਤਾ ਕਿਸਾਨ ਸਰਕਾਰ ਰਲ ਕੇ ਖੋਲ੍ਹ ਦੇਣ ਜ਼ਰੂਰ, ਨਹੀਂ ਤਾਂ ਸਾਰੇ ਪਿੰਡ ਇਕੱਠੇ ਹੋ ਕੇ ਜੋ ਵੀ ਅੱਗੇ ਦੀ ਹੋਏਗੀ ਰਣਨੀਤੀ ਉਹ ਜਾਰੀ ਕਰਾਂਗੇ। ਠੀਕ ਹੈ, ਠੀਕ ਹੈ ਬਾਜੀ।
ਤੇ ਮੇਰਾ ਨਾਂ ਕੁਲਬੀਰ ਸਿੰਘ, ਪਿੰਡ ਰਾਜਗੜ੍ਹ, ਨਿਹੰਗ ਸਿੰਘ ਬੁੱਢਾ ਦਲ। ਅਸੀਂ ਇਹ ਅਪੀਲ ਕਰਨ ਚਾਹੁੰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ, ਅਸੀਂ ਆਉਣ ਵਾਲੇ ਸਮੇਂ 'ਚ ਰੋਡ ਤੇ ਜਾਮ ਕਰਾਂਗੇ ਹੀ ਕਰਾਂਗੇ। ਅਸੀਂ ਜਿਹੜੇ ਸਾਡੇ ਸ਼ਾਰਟਕਟ ਅਸੀਂ ਇਹਨਾਂ ਨੂੰ ਪੁਲ ਆਰਟੀਫਿਸ਼ੀਅਲ ਬਣਾ ਕੇ ਦਿੱਤੇ ਨੇ, ਉੱਥੇ ਵੀ ਜੇਸੀਬੀ ਨਾਲ ਖੱਡੇ ਮਾਰ ਕੇ ਅਸੀਂ ਪੂਰੀ ਤਰ੍ਹਾਂ ਦੇ ਜਾਮ ਕਰਕੇ ਵੱਡੇ ਲੈਵਲ ਤੇ ਇਹਨਾਂ ਸੰਘਰਸ਼ ਕਰਾਂਗੇ। ਇਹ ਸਾਡੀ ਬੇਨਤੀ ਪੱਕਾ, ਇਹ ਸਰਕਾਰ ਦੇ ਕੰਨੀ ਪਾ ਦਿਓ, ਜ਼ਿਮੀਂਦਾਰਾਂ ਦੇ ਕੰਨੀ ਪਾ ਦਿਓ।
ਉਹਦੇ ਨਾਲ ਪਰੇਸ਼ਾਨ ਤਾਂ ਆਮ ਜਨਤਾ ਹੀ ਹੋਏਗੀ, ਜਿਹੜੀ ਹੁਣ ਹੋ ਰਹੀ ਹੈ ਫਿਰ ਉੱਥੇ ਵੀ ਹੋਏਗੀ।
ਜਨਤਾ ਜਦੋਂ 30 ਪਿੰਡਾਂ ਦੇ ਹੀ ਪਰੇਸ਼ਾਨ ਹੋ, ਸਾਡੀ ਪਰੇਸ਼ਾਨੀ ਵੀ ਤੇ ਹੈ ਨਾ।
ਇਹਦਾ ਕੀ ਹੱਲ ਹੈ?
ਸਾਡੇ ਬੱਚੇ ਨਹੀਂ, ਦਿਹਾੜੀਦਾਰ ਨਹੀਂ ਦਿਹਾੜੀ ਕਰਨ ਜਾ ਸਕਦੇ।
ਬੜਾ ਔਖਾ ਹੋ ਜਾਣਾ।
ਹੁਣ ਜਿੱਦਣ ਪਾਣੀ ਆ ਗਿਆ, ਅਗਲੇ ਮਹੀਨੇ ਫਲੱਡ ਆ ਗਿਆ, ਸਾਡੇ ਰਸਤੇ ਰੁੜ ਜਾਣੇ ਨੇ, ਫਿਰ ਤਾਂ ਘਰ ਬੈਠੇ ਮਰਾਂਗੇ ਅਸੀਂ।
25 ਮੌਤਾਂ ਹੋ ਗਈ ਸਾਡੇ ਇਲਾਕੇ 'ਚ, ਅੰਬਾਲੇ ਨਾ ਜਾਣ 'ਚ ਹਸਪੀਟਲ 'ਚ।
ਮਹੀਨੇ ਤੋਂ ਜ਼ਿਆਦਾ ਹੋ ਗਏ ਇੱਥੇ ਆਪਣੇ ਕਿਸਾਨ ਜਥੇਬੰਦੀਆਂ ਦੇ ਸਾਰੇ ਪਿੰਡਾਂ ਦੇ ਲੋਕ ਇੱਥੇ ਬੈਠੇ ਆ ਧਰਨੇ ਦੇ, ਇੰਨੀ ਧੁੱਪ ਵਿੱਚ, ਇੰਨੀ ਗਰਮੀ ਦੇ ਵਿੱਚ।
ਕੀ ਅਪੀਲ ਕਰਨਾ ਚਾਹੋਗੇ ਆਮ ਲੋਕਾਂ ਨੂੰ ਔਰ ਕਿਸਾਨ ਜਥੇਬੰਦੀਆਂ ਨੂੰ?
ਨਹੀਂ, ਮੈਂ ਤੇ ਸਰਕਾਰ ਨੂੰ ਅਪੀਲ ਕਰਦਾ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਸਰਕਾਰ ਬਣ ਗਈ, ਹੁਣ ਥੋੜ੍ਹੇ ਦਿਨਾਂ 'ਚ ਇਹਨਾਂ ਦਾ ਸਾਰਿਆਂ ਦੇ ਮਸਲੇ ਹੱਲ ਕਰਨ, ਇਹ ਵੀ ਆਪਣੇ ਘਰਾਂ ਨੂੰ ਜਾਣ ਤੇ ਲੋਕ ਵੀ ਆਪਣਾ ਜੋ ਰਸਤਾ ਸਭ ਕੁਝ ਸਹੀ ਹੋ ਜਾਏ। ਇਹ ਸਰਕਾਰ ਦੀ ਸਾਰੀ ਇਹ ਨਾ ਤੇ ਇਹਨਾਂ ਦਾ ਸ਼ੌਂਕ ਇੱਥੇ ਬਹਿਣਾ ਤੇ ਰੋਡ ਰੋਕਣਾ, ਇਹ ਤੇ ਉਹਦੀ ਵਜ੍ਹਾ ਨਾਲ ਜਿਹੜੀ ਆਮ ਪਬਲਿਕ ਨੂੰ ਤਾਂ ਪਰੇਸ਼ਾਨੀ ਹੋਈ ਹੈ, ਇਹਦਾ ਕਾਰਨ ਤਾਂ ਸਾਰਾ ਸਰਕਾਰ ਹੀ ਹੈ ਜੀ।
ਨਹੀਂ, ਬਿੱਟੂ ਜੀ ਜਿਹੜੇ ਮੰਤਰੀ ਬਣੇ ਆ ਨਵੇਂ, ਉਹਨਾਂ ਨੇ ਕਿਹਾ ਵੀ ਅਸੀਂ ਕਿਸਾਨ ਜਥੇਬੰਦੀਆਂ ਨਾਲ ਦੁਬਾਰਾ ਹੁਣੇ ਗੱਲ ਸ਼ੁਰੂ ਕਰਾਂਗੇ।
ਆ ਨਹੀਂ, ਚਲੋ ਜਲਦੀ, ਅਸੀਂ ਤੇ ਕਹਿੰਦੇ ਜਲਦੀ ਕਰਕੇ ਤੇ ਇਹ ਮਸਲੇ ਦਾ ਹੱਲ ਕਰਨ ਤੇ ਇਹ ਲੋਕ ਵੀ ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਹੋਵੇ, ਇਹ ਵੀ ਲੋਕ ਆਪਣੇ ਘਰਾਂ 'ਚ ਜਾ ਕੇ ਆਪਣਾ ਕੰਮ ਕਾਰ ਕਰਨ। ਜਿਹੜੀ ਇੰਨੀ ਆਪਣੀ ਤਾਕਤ ਇੱਦਾਂ ਵੇਸਟ ਹੋ ਰਹੀ, ਉਹ ਕਿਸੇ ਚੰਗੇ ਪਾਸੇ ਲੱਗੇ।